ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ Mitti Di Khushboo channel ਤੇ। ਅੱਜ ਬਾਬਾ ਜੀ ਦੀ ਘਰ ਦੀ ਸਬਜ਼ੀਆਂ ਦੀਆਂ ਕਿਆਰੀਆਂ ਵਿਖਾਉਂਦੇ ਆ ਜੀ, ਕੀ ਕੁਝ ਲਾਇਆ ਏ। ਤੇ ਹੁਣ ਗੋਭੀ ਵੱਢ ਰਹੇ ਨੇ ਸ਼ਾਇਦ, ਕਰਦੇ ਆ ਗੱਲ ਬਾਬਾ ਜੀ ਨਾਲ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਬਾਬਾ ਜੀ?
ਹੋਰ ਸੁਖਮਨ ਜੀ ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ ਜੀ। ਛਕ ਲਿਆ ਪ੍ਰਸ਼ਾਦਾ ਪਾਣੀ?
ਹਾਂਜੀ ਹਾਂਜੀ।
ਠੀਕ ਹੈ। ਕੀ ਗੋਭੀ ਤੋੜ ਰਹੇ ਹੋ?
ਆਹੋ, ਮੈਂ ਗੋਭੀ ਵੱਢ ਦਈਏ,
ਹਾਂਜੀ। ਕੀ ਕੁਝ ਲਗਾਇਆ ਜੇ ਦੱਸਿਓ ਇੱਕ ਵਾਰੀ।
ਕੋਈ ਰੋਟੀਆਂ 'ਚ ਪੈ ਜੂਗੀ ਕੁਝ, ਸਬਜ਼ੀ ਬਣਾ ਲਾਂਗੇ।
ਗੋਭੀ ਵਾਲੇ ਪਰੌਂਠੇ ਹੈ, ਗੋਭੀ ਵਾਲੇ ਪਰੌਂਠੇ।
ਹੈਂ, ਆਹ ਗੋਭੀ ਵਾਲੇ ਪਰੌਂਠੇ ਖਾਦੇ ਜਾਣਗੇ, ਹੈ ਕਿ ਨਹੀਂ?
ਹਾਂਜੀ ਹਾਂਜੀ।
ਹਾਂ, ਸੁਖਮਨ ਜੀ ਲਾਇਆ ਸਭ ਕੁਛ ਹੀ ਹੈ ਥੋੜ੍ਹਾ ਥੋੜ੍ਹਾ।
ਅੱਛਾ।
ਜਦੋਂ ਜਾਈਏ ਬਾਜ਼ਾਰ ਨਾ ਹੀ ਫਿਰ ਇੱਥੋਂ ਫੜ ਕੇ ਪਾ ਲਿਆ ਗਾਜਰਾਂ ਨੇ, ਉਹ ਪਾਲਕ ਆ, ਇੱਥੇ ਆ ਗੋਭੀ ਲਾਈ ਥੋੜ੍ਹੀ ਜਿਹੀ, ਖਾਧੀ ਚੱਲੀ ਆ।
ਹਾਂਜੀ। ਅੱਛਾ। ਹਾਂਜੀ ਹਾਂਜੀ।
ਆਹ ਮਟਰ ਆ ਕੁਝ, ਉਹ ਮਟਰ ਨੇ। ਹੂੰ ਆਹੋ, ਤੇ ਕੁਝ ਉਧਰ।
ਅੱਛਾ, ਮਟਰ ਕੁਝ ਅੱਗੇ ਵੀ ਲਾਏ ਆ। ਮਟਰ ਪੱਕ ਗਏ ਕਿ ਅਜੇ ਸਮਾਂ ਇਹਨਾਂ ਦੇ ਪੱਕਣ 'ਚ?
ਨਹੀਂ ਨਹੀਂ, ਮਟਰ ਤੇ ਅਜੇ ਲੱਗਣੇ ਨੇ ਹੁਣ, ਆਹ ਫੁੱਲ ਤੇ ਆਇਆ ਵਾ, ਇਹ ਸਿਆਲੀ ਮਟਰ ਨੇ, ਇਹਨਾਂ ਦੇ ਅਜੇ ਹੋਣਾ ਆ ਤੇ।
ਆਹ ਠੀਕ ਹੈ।
ਹਾਂ, ਤੇ ਇਹ ਆ ਵੀ ਇਹ ਨਾ ਦੂਜਾ ਆਪਣਾ।
ਬਾਜ਼ਾਰ 'ਚ ਆ ਵੀ ਗਏ ਨੇ ਨਾ, ਮੈਂ ਤਾਂ ਕਰਕੇ ਪੁੱਛ ਰਿਹਾ।
ਹਾਂਜੀ, ਆਹ ਦੇਖੋ ਜੀ ਮੂਲੀ ਹੈਂ।
ਵਾਹ।
ਇਹ
ਬਿਲਕੁਲ ਬਿਲਕੁਲ।
ਇਹ ਆ ਵੀ ਪੈਲੀ ਮੰਨਦੀ ਬੜੀ ਇਹ, ਚੱਲ ਲੰਘਣ ਦੇ ਲੰਘ ਦੇ। ਇਹ ਆ ਵੀ ਗੱਲ ਕਰਨ ਦੀ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਹੈਗਾ ਜੀ ਗੰਢੇ।
ਅੱਛਾ, ਗੰਢੇ ਨੇ।
ਹਾਂ, ਤੇ ਆਹ ਹੈਗਾ ਥੋਮ, ਇਹ ਗੋਡੀ ਵਾਲਾ ਹੀ,
ਅੱਛਾ, ਗੰਢੇ ਆ, ਥੋਮ ਏ।
ਆਹ ਗਡਾਈ ਵਾਲਾ,
ਆਹ ਵੀ ਉਹ ਪਰਾਲੀ ਨਹੀਂ ਰੱਖੀ ਉੱਤੇ ਤੇ ਗੋਡੀ ਕੀਤੀ ਆਪ।
ਹੂੰ ਇਹ ਰੰਬੀ ਵਾਲਾ ਵਾ। ਹੂੰ ਆਹੋ, ਚੀਜ਼ਾਂ ਸਾਰੀਆਂ ਲਾਈਆਂ ਵਾ।
ਹਾਂਜੀ।
ਹੂੰ
ਤੇ ਬਾਬਾ ਜੀ ਇਹ ਜਿਹੜੀ ਆ ਜਿਹੜੀ ਸਬਜ਼ੀ ਹੈ, ਇਹਨੂੰ ਵੀ ਕੋਈ ਖਾਦ ਪਾਣੀ ਪਾਉਂਦੇ ਜੇ ਕਿ ਜਾਂ ਫਿਰ ਰੂੜੀ ਰਾੜੀ ਦੇ ਨਾਲ ਹੀ ਇਹ ਚੱਲਦਾ ਹੈ ਸਾਰਾ?
ਹੂੰ ਉਹ ਇਹਨੂੰ ਖਾਦ ਦੀ ਕਿਤੇ ਮਾੜੀ ਮੋਟੀ ਹੋਣੀ ਨਹੀਂ, ਲੋੜ ਹੀ ਨਹੀਂ ਪੈਂਦੀ, ਕਿਉਂ ਥਾਂ ਹੀ ਬੜਾ ਜ਼ੋਰ ਆ, ਇੱਥੇ ਰੂੜੀ ਰਾੜੀ ਪੈਂਦੀ ਰਹਿੰਦੀ ਨਾ।
ਅੱਛਾ।
ਹਾਂ, ਆਹ ਚੁਕੰਦਰ ਜੇ, ਇਹ ਸਲਾਦ ਵਾਸਤੇ ਖੂਨ ਬੜਾ ਵਧਾਉਂਦਾ ਜੇ।
ਅੱਛਾ।
ਇਹ ਤਾਂ ਲਾਇਆ ਉਹ ਐਵੇਂ ਹੋ ਜਾਂਦਾ, ਕੋਈ ਏਡੀ ਖੇਚਲ ਨਹੀਂ ਹੈਗੀ ਇਹਦੀ। ਤੇ ਇਹ ਖਾਣ
ਹਾਂਜੀ ਹਾਂਜੀ। ਵੀ ਸਲਾਦ ਦੇ ਵਿੱਚ ਇੱਕ ਅੱਧੀ ਚੁਕੰਦਰ ਕੱਟ ਕੇ ਖਾ ਲਈ ਬੰਦਾ।
ਹੈਂ ਨਹੀਂ, ਮੇਰੇ ਕੋਲ ਇਹੋ ਆਹ ਲੈ ਜਾ। ਇਹ ਆ ਵੀ ਇਹ ਝੱਟ ਹੋ ਜਾਂਦਾ ਵਾ ਤੇ ਸਲਾਦ ਨਾਲ ਓਏ ਨਾ ਟੁੱਟ ਜੂ।
ਹਾਂਜੀ।
ਤੇ ਵਿੱਚ ਵਾਰ ਲਾਇਆ ਨਾ ਇਦਾਂ, ਇਹ ਬਰਸਨ 'ਚ ਇੱਕ ਵੱਟ ਲਾ ਦੀ ਮੁੱਕਦਾ ਹੀ ਨਹੀਂ ਤੇ। ਹਾਂ, ਵਾਧੂ ਹੋ ਜਾਂਦਾ ਵਾ।
ਹਾਂਜੀ ਹਾਂਜੀ। ਠੀਕ ਹੈ। ਤੇ ਇਹ ਜੋ ਹੈਗਾ ਲਸਣ ਹੋ ਗਿਆ, ਗੰਢੇ ਹੋ ਗਏ, ਇਹ ਬੀਜ ਤੁਸੀਂ ਆਪ ਤਿਆਰ ਕੀਤਾ ਹੋਇਆ ਹੈ ਕਿ ਇਹ ਬਜ਼ਾਰੀ ਬੀਜ ਹੈ?
ਹੂੰ ਹੂੰ ਨਹੀਂ, ਲਸਣ ਤੇ ਉਹ ਆਪਣਾ ਹੀ ਆ, ਜੇ ਉਹ ਹੀ ਬੀਜਿਆ ਜਿਹੜਾ ਇੱਥੇ ਵੀ ਉਹ ਲਾਇਆ ਵਾ। ਵੇਖ ਉੱਦਾਂ ਉਹ ਲਸਣ ਇਹਦੇ ਨਾਲ ਭਾਰਾ ਹੀ ਪਰਾਲੀ ਵਾਲਾ ਹਨਾ।
ਹਾਂਜੀ। ਹਾਂ।
ਉਹੀ ਗੋਡੀ ਵਾਲਾ ਵੀ ਲਾਇਆ, ਪਰਾਲੀ ਵਾਲਾ ਵੀ ਲਾਇਆ, ਤੁਸੀਂ ਛੱਟੇ ਵਾਲਾ ਵੀ ਲਾਇਆ, ਆਹ ਸਾਰੇ ਐਕਸਪੈਰੀਮੈਂਟ ਕਰਕੇ ਵੇਖ ਰਹੇ ਹੋ ਕਿ ਕਿਹਦਾ ਜ਼ਿਆਦਾ ਵਧੀਆ ਰਿਜ਼ਲਟ ਆ।
ਹਾਂ ਹਾਂ ਹਾਂ, ਇਹ ਵੀ ਉਹ ਵੇਖ ਲਾ, ਉਹ ਲਸਣ ਇਹਦੇ ਨਾਲ ਨਾ ਜਬਰੇ ਹੈ।
ਹਾਂਜੀ। ਹਾਂ, ਹੈ ਡਿਫਰੈਂਸ ਉਹਦੇ 'ਚ।
ਪਰਾਲੀ ਇਹਦੇ ਪਾਈ।
ਠੀਕ ਹੈ।
ਇਹ ਅਜੇ ਬੱਗਾ ਜਿਹਾ ਵਾ, ਬਾਕੀ ਨੂੰ ਗੋਡੀਆਂ ਦੋ ਦੇ ਦਿੱਤੀਆਂ।
ਹਾਂਜੀ। ਤੇ ਹੋਰ ਇਹਦੇ ਵਿੱਚ ਉਹ ਸਾਈਡ ਤੇ ਕੀ ਲਗਾਇਆ, ਬਿਲਕੁਲ ਨਿੱਕੀ ਜਿਹੀ ਕੈਰੀ?
ਉਹ ਮੇਥੀ।
ਆਹ ਲਸਣ ਦੇ ਅੱਗੇ।
ਆਹੋ, ਉਹ ਮੇਥੀ ਆ ਮੇਤਰੇ, ਉਹ ਕਿਸੇ ਵੇਲੇ ਸ਼ਲਗਮ ਧਰਨੇ, ਉਹਦੇ ਵਿੱਚ ਥੋੜ੍ਹੇ ਚੀਰ ਕੇ ਪਾ ਲਈ, ਸਵਾਦ ਬੜਾ ਬਣਦਾ ਈ।
ਮੇਥੀ। ਹਾਂਜੀ ਹਾਂਜੀ।
ਹੂੰ
ਤੇ ਆਹ ਜਿਹੜਾ ਇਹ ਮੂਲੀ ਹੈ,
ਇਹ ਮੂਲੀ।
ਇਹ ਵੀ ਬਥੇਰੀ ਵੱਡੀ ਜਿਹੀ ਹੋਈ ਹੈ।
ਹੂੰ ਉਹ ਮੱਕੀ ਛੱਲੀ ਵਾਲੀ।
ਅੱਛਾ, ਉਹ ਦੋ ਚਾਰ ਬੂਟੇ ਜਿਹੜੇ ਸਾਈਡ ਤੇ।
ਆਹੋ, ਤੇ ਤੈਨੂੰ ਹਰ ਇੱਕ ਲਾਸ਼ੜੀ ਵੀ ਇਸ ਸਮੇਂ ਹੋ ਜਾਂਦੀ ਕਿ ਨਹੀਂ ਹੋ ਜਾਂਦੀ? ਆਵੇ ਆ ਲਾਏ ਕਿਤੇ ਉਹਦੀ ਉਹ ਲੈਊਗੀ ਛੱਲੀ ਲੋਕ ਹੈਂ।
ਹਾਂ। ਤੇ
ਹੂੰ ਹਾਂ, ਆਹੋ, ਕਮਾਦ ਵੀ ਹੈਗਾ ਵਾ, ਸਭ ਕੁਝ ਲਾਇਆ ਕਰਕੇ ਵੀ ਇਹ ਨਾ ਥੋੜ੍ਹਾ ਥੋੜ੍ਹਾ ਸਾਰਾ ਕੁਝ ਲਾ ਛੱਡੀਦਾ ਇੱਦਾਂ।
ਮਗਰ ਗੰਨੇ ਵੀ ਹੈਗੇ ਆ। ਹਾਂ। ਹਾਂਜੀ
ਕਿਸੇ ਵੇਲੇ ਨਹੀਂ ਹੁਣ ਜਾਇਆ ਜਾਂਦਾ ਬਾਜ਼ਾਰ 'ਚ, ਤੇ ਇੱਥੋਂ ਫੜ ਕੇ ਆਪਣਾ ਪੁੱਟ ਕੇ ਧਰ ਲਈਦਾ। ਜੇ ਚਲੇ ਗਏ ਬਾਜ਼ਾਰ ਤੇ ਫਿਰ ਉੱਥੋਂ ਲੈ ਆਈਦੀ।
ਹਾਂਜੀ।
ਹੂੰ ਆਹੋ, ਤੇ ਹੁਣ ਆਹ ਗੋਭੀ ਹੋਈ, ਫੁੱਲ ਬਣੇ ਸੀ ਤੇ ਮੈਂ ਇਹ ਨਿਸਰ ਜਾਣੇ ਉੱਦਾਂ, ਤੇ ਹੁਣ ਇਹਨੂੰ ਪੁੱਟ ਕੇ ਲੈ ਜਾਂਦੇ ਹੈ ਕਿ ਨਹੀਂ।
ਹਾਂਜੀ ਹਾਂਜੀ। ਹਾਂਜੀ। ਹਾਂ।
ਤੇ ਨਾਲੇ ਚੱਲ
ਆ ਇਹ ਮੂਲੀ ਇਹ ਫੜ ਲੈਂਦਾ ਏ।
ਮੂਲੀ ਫੜ ਲੇਗਾ? ਹਾਂ, ਧਿਆਨ ਨਾਲ ਲੀੜੇ ਨੂੰ ਲਬੇੜ ਦੀ ਹੈ ਕਿ ਨਹੀਂ।
ਹਾਂ।
ਹੂੰ ਚੱਲ ਆ ਜਾਓ ਸੁਖਮਨ ਜੀ, ਚਾਹ ਬਣੀ ਪੀਨੇ, ਚਾਹ ਬਣੀ ਨਾਲੇ ਪੀਏ ਹੈਂ।
ਲਓ ਜੀ, ਛੋਟਾ ਕਿਸਾਨ ਆਡਾ ਵੀ ਨਾਲ। ਹਾਂਜੀ, ਬਿਲਕੁਲ।
ਹਾਂਜੀ ਹਾਂਜੀ।
ਬਾਬਾ ਜੀ, ਜੇ ਆਪਾਂ ਘਰੇ ਹੀ ਸਬਜ਼ੀ ਲਾਈ ਆ ਤੇ ਥੋੜ੍ਹਾ ਬਹੁਤਾ ਅਸੀਂ ਚਾਹੁੰਦੇ ਆ ਕਿ ਕੋਈ ਬਿਮਾਰੀ ਲੱਗ ਜੇ ਜਾਂ ਕੁਝ ਸੁੰਡੀ ਸੰਡੀ ਪੈ ਵੀ ਜਾਵੇ ਤੇ ਆਪਾਂ ਦਵਾਈਆਂ ਨਾ ਵਰਤੀਏ, ਤੇ ਉਹਨਾਂ ਦਾ ਕੀ ਇਲਾਜ ਹੈ?
ਸੁਖਮਨ ਜੀ, ਗੱਲ ਇੱਦਾਂ ਵੀ ਜੇ ਮੰਨ ਲਾ ਹੁਣ ਆਹ ਸੁ ਗੋਭੀ ਆ ਨਾ,
ਹਾਂਜੀ।
ਤੇ ਇਹਨੂੰ ਸੁੰਡੀ ਪੈ ਜਾਂਦੀ ਹੈ ਕੋਈ ਕਿਸੇ ਸਬਜ਼ੀ ਨੂੰ, ਦਵਾਈ ਦੀ ਸਪਰੇਅ ਕਰਨ ਦੀ ਲੋੜ ਨਹੀਂ ਆ।
ਹਾਂਜੀ। ਹਾਂਜੀ। ਹਾਂਜੀ।
ਇਹਦੇ ਵਿੱਚ ਪਹਿਲੀ ਗੱਲ ਤਾਂ ਆਪਾਂ ਨੂੰ ਨਾ ਦੂਜਾ ਲੈ ਕੇ ਨਾ ਨਿੰਮ,
ਹਾਂਜੀ।
ਨਿੰਮ ਅਤੇ ਦੂਜੀ ਮਿਰਚ, ਹਾਂ, ਲੌਂਗੀ ਆ ਕੌੜੀ,
ਮਿਰਚ। ਹਾਂ, ਅੱਛਾ ਅੱਛਾ, ਉਹ ਕਾਲੀ ਮਿਰਚ ਜਿਹੜੀ ਹੁੰਦੀ।
ਹਾਂ, ਰਗੜ ਕੇ ਨਾ ਰਿੰਨ ਕੇ ਇਹਦਾ ਕੌਲ ਬਣਾ ਕੇ ਉਹਨੂੰ ਵਿੱਚ ਰਲਾ ਕੇ ਅਤੇ ਸਪਰੇਅ ਕਰ ਦਿਉ।
ਅੱਛਾ।
ਹਾਂ, ਅਤੇ ਮਾੜਾ ਜਿਹਾ ਸਰਫ ਪਾ ਲਓ ਉਹਦੇ ਨਾਲ, ਇੱਕ ਤਾਂ ਚੰਬੜ ਜਾਂਦੀ ਨਾਲ ਦੇ ਨਾਲ ਸਰਫ ਵੀ ਅਸਰ ਕਰੂ।
ਸਰਫ ਪਾਉਣ।
ਸ਼ੈਂਪੂ ਪਾ ਲਓ।
ਅੱਛਾ ਅੱਛਾ।
ਹਾਂ ਹਾਂ, ਅਤੇ ਦ ਦਵਾਈ ਪਾਉਣ ਦੀ ਲੋੜ ਨਹੀਂ ਉਹਨੂੰ ਕੋਈ।
ਠੀਕ ਹੈ। ਤੇ ਇਹ ਹੋ ਗਈ ਵੀ ਇਹ ਸੁੰਡੀ। ਹਾਂ।
ਹੈਂ
ਤੇ ਇਸ ਤਰ੍ਹਾਂ ਹੀ ਜੇ ਵੀ ਕਈ ਵੇਖਿਆ ਨਾ ਵੀ ਪੱਤੇ ਜੇ ਖਾਧੇ ਜਾਂਦੇ ਹੁੰਦੇ ਉੱਤੋਂ, ਤੇ ਕਈ ਕੀ ਕਰਦੇ ਆ ਕਿ ਉਹ ਵੱਢ ਹੀ ਦਿੰਦੇ ਆ ਉੱਤੋਂ ਬੂਟਾ ਹੀ ਵੱਢ ਦੇਣਾ, ਜੜੋਂ ਨਹੀਂ ਪੁੱਟਣਾ ਤੇ ਉਹ ਫੇਰ ਫੁੱਟ ਜਾਂਦਾ ਹੈ।
ਹਾਂ। ਨਹੀਂ ਨਹੀਂ, ਉਹ ਬੂਟਾ ਵੱਢਣ ਲੋੜ ਹੀ ਕੋਈ ਨਹੀਂ ਉਹਨੂੰ, ਸਪਰੇਅ ਇਹੋ ਕਰਦੇ, ਲੋੜ ਹੀ ਕੋਈ ਨਹੀਂ। ਜੇ ਨਹੀਂ ਦਵਾਈ ਪਾਉਣੀ ਨਾ, ਚੁੱਪ ਕਰਕੇ ਬਸ ਨਿੰਮ ਅਤੇ ਮਿਰਚਾਂ ਦੀ
ਹਾਂਜੀ।
ਲਹੂ ਨਹੀਂ ਪੁੱਤ, ਇਹਦਾ ਇਹਦਾ ਰੰਗ ਹੈ ਇਹਦਾ। ਹਾਂ, ਇਹਦਾ ਨਾ ਚੁਕੰਦਰ ਦਾ ਰੰਗ ਹੈ। ਜਾਂ ਉੱਥੇ ਕਰਦ ਲਿਆ, ਤੈਨੂੰ ਖਾਵਾਂਗੇ ਕੱਢ ਚੀਰ ਕੇ, ਜਾਂ ਕਰਦ ਲਿਆ ਦਾਦੀ ਨੂੰ। ਤੇ ਇਹ ਵੀ ਇਹਨੂੰ ਨਾ ਗੱਲ ਸੁਣੀ, ਕੋਈ ਲੋੜ ਨਹੀਂ, ਮਤਲਬ ਸਪਰੇਅ ਦੀ ਨਹੀਂ ਲੈਣੀ ਪੈਂਦੀ।
ਹਾਂਜੀ ਹਾਂਜੀ। ਹਾਂਜੀ।
ਹਾਂ, ਤੇ ਬਾਕੀ ਹੁਣ ਤੇ ਜਦੋਂ ਪਤਾ ਉਹ ਮਿਲਦੀ ਡੀ ਡੀ ਵੀ ਪੀ, ਉਹ ਦਵਾਈ ਅਸਰ ਨਹੀਂ ਕਰਦੀ ਕਰਦੀ ਪਰ ਉਹ ਹੁਣ ਮਤਲਬ ਉਹਦੇ ਤੇ ਰੋਗ ਜਿਹੀ ਲੱਗੀ ਨਹੀਂ, ਤੇ ਉਹ ਇਹਦੇ ਤੋਂ ਮਾੜੀ ਜਿਹੀ ਨਾਰਮਲ ਜਿਹੀ ਪਾ ਕੇ ਕਰਦੇ ਤੇ ਸੁੰਡੀ ਲੱਭਦੀ ਨਹੀਂ।
ਅੱਛਾ ਅੱਛਾ।
ਡੀ ਡੀ ਵੀ ਪੀ ਗੈਸ ਵਾਲੀ।
ਉਹ ਜਿਹੜੀ ਵੀ ਤੁਸੀਂ ਉਦਣ ਡੰਗਰਾਂ ਨੂੰ ਵੀ ਕਰੀ।
ਆਹੋ ਆਹੋ, ਉਹ ਰੱਖੀ ਹੈ, ਲੈ ਆਈਦੀ ਆ ਉਹਦੀ, ਉਹ ਨਾ ਵਿੱਚ ਵਾਰ ਥੋੜ੍ਹੀ ਰਾਹ ਛੱਡੀ ਦੀ ਲਿਆ ਕੇ।
ਹਾਂਜੀ।
ਉਹ ਸਪਰੇਅ ਸੂ ਕਰਨ ਲਈ। ਉਹ ਇਹ ਮਿਲਦੀ ਡੇਟ ਲੰਘੀ ਦੀ ਹੈ, ਪਰ ਕੋਈ ਨਹੀਂ ਅਸਰ ਕਰ ਜਾਂਦੀ
ਹਾਂਜੀ।
ਉਹਨੂੰ। ਆਵੇ ਹੂੰ ਵੇਖਿਆ ਹੀ?
ਹੂੰ। ਕੀ ਕਹਿੰਦਾ ਇਹ ਲਹੂ ਹੈ?
ਹਾਂ, ਬਣਿਆ ਵੇਖ ਕਿੱਡਾ ਸੋਹਣਾ ਆ।
ਖਾਣਾ।
ਖਾਣਾ ਦੇਣਾ ਦੇਣਾ ਚੀਰ ਵੇਖੀ ਬਣਦਾ ਹਨਾ।
ਮੈਂ ਖਾਣਾ ਹੁੰਦਾ।
ਤੂੰ ਖਾਣਾ ਹੁੰਦਾ ਤੈਨੂੰ ਖਵਾਉਣੇ ਆ। ਇਹ ਆ ਹੂੰ ਲਓ ਜੀ, ਬਣੇ। ਅੱਛਾ ਅੱਛਾ ਅੱਛਾ। ਇਹ ਸੂੰਝਿਆ ਤੇ ਬਹੁਤ ਛੇਤੀ ਹੋ ਜਾਂਦਾ, ਇਹਦੀ ਗੱਲ ਹੀ ਕੋਈ ਨਹੀਂ। ਸਲਾਦ ਵਾਸਤੇ ਨਾ ਤੇ ਇੱਕ ਖੂਨ ਬੜਾ ਬਣਦਾ ਇਹਦਾ।
ਅੱਛਾ।
ਹੂੰ ਆ।
ਤੇ ਉਹ ਜਿਵੇਂ ਕਹਿੰਦੇ ਅਨਾਰ ਦੇ ਨਾਲ ਵੱਧਦਾ, ਉਹਦੇ ਨਾਲ ਚੁਕੰਦਰ ਫਿਰ ਵਧੀਆ।
ਹਾਂ ਹਾਂ, ਬਹੁਤ ਵਧੀਆ। ਅਨਾਰ ਨਾਲੋਂ ਜ਼ਿਆਦਾ ਇਹਦੇ 'ਚ ਅਸਰ ਆ।
ਹਾਂਜੀ ਹਾਂਜੀ।
ਹੂੰ ਹਾਂ।
ਚਲੋ ਠੀਕ ਹੈ ਬਾਬਾ ਜੀ, ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।